ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕਿਵੇਂ ਇੱਕ ਗਰੀਬ ਮਾਲੀ ਦਾ ਮੁੰਡਾ ਬਣਿਆ ਦੁਨੀਆ ਦਾ ਸਭ ਤੋਂ ਮਹਿੰਗਾ ਖਿਲਾੜੀ। ਇਹ ਵੀਡੀਓ ਸਿਰਫ ਔਰ ਸਿਰਫ ਫੁੱਟਬਾਲ ਦੇਖਣ ਵਾਲਿਆਂ ਵਾਸਤੇ ਜਾਂ ਫੁੱਟਬਾਲ ਨੂੰ ਪਸੰਦ ਕਰਨ ਵਾਲਿਆਂ ਵਾਸਤੇ ਹੀ ਨਹੀਂ ਹੈ, ਬਲਕਿ ਉਹਨਾਂ ਸਭ ਵਾਸਤੇ ਹੈ ਜੋ ਦਿਨ ਰਾਤ ਮਿਹਨਤ ਕਰਕੇ ਆਪਣੇ ਸੁਪਨੇ ਪੂਰੇ ਕਰਨੇ ਚਾਹੁੰਦੇ ਨੇ। ਤਾਂ ਇਸ ਕਰਕੇ ਇਸ ਵੀਡੀਓ ਨੂੰ ਬਿਲਕੁਲ ਐਂਡ ਤੱਕ ਦੇਖਣਾ। ਜੇ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਇਹ ਦੁਨੀਆ ਦਾ ਸਭ ਤੋਂ ਮਹਿੰਗਾ ਖਿਲਾੜੀ, ਨਾਮ ਹੈ cristanio ronaldo. Fan following ਇੰਨੀ ਜ਼ਿਆਦਾ ਕਿ YouTube channel ਬਣਾਉਣ ਤੋਂ ਬਾਅਦ ਰਾਤੋਂ ਰਾਤ ਸਬਸਕ੍ਰਾਈਬਰ ਮਿਲੀਅਨਸ ਦੇ ਵਿੱਚ ਹੋ ਗਏ। ਇਹ ਦੇਖ YouTube ਵੀ ਹੈਰਾਨ ਰਹਿ ਗਿਆ ਅਤੇ YouTube channel ਨੂੰ ਹੈਂਡਲ ਕਰਨ ਵਾਸਤੇ ਸਪੈਸ਼ਲ ਟੀਮ ਬਿਠਾਈ ਕਿ ਕਿਤੇ YouTube ਦਾ ਸਰਵਰ ਹੀ ਡਾਊਨ ਨਾ ਹੋ ਚਲਾ ਜਾਵੇ। ਤਾਂ ਤੁਸੀਂ ਆਪ ਹੀ ਸੋਚੋ ਕਿ ਉਸ ਬੰਦੇ ਨੇ ਇੱਥੋਂ ਤੱਕ ਪਹੁੰਚਣ ਲਈ ਕਿੰਨੀ ਮਿਹਨਤ ਕੀਤੀ ਹੋਊਗੀ। ਤਾਂ ਚਲੋ ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਇੱਥੇ ਤੱਕ ਪਹੁੰਚਣ ਵਾਸਤੇ ਕੀ ਕੁਝ ਕਰਨਾ ਪਿਆ। ਫੁੱਟਬਾਲ ਨੂੰ ਪਸੰਦ ਕਰਨ ਵਾਲੇ ਲੋਕ ਕ੍ਰਿਸਟੀਆਨੋ ਨੂੰ ਆਪਣਾ ਰੱਬ ਮੰਨਦੇ ਆ। ਤਾਂ ਤੁਸੀਂ ਸੋਚ ਕੇ ਹੈਰਾਨ ਹੋਵੋਗੇ ਕਿ ਕ੍ਰਿਸਟੀਆਨੋ ਫੁੱਟਬਾਲ ਖੇਲ ਕੇ ਇੱਕ ਸਾਲ ਦਾ ਸੱਤ ਸੌ ਕਰੋੜ ਰੁਪਏ ਕਮਾਉਂਦੇ ਆ। ਜੀ ਹਾਂ, ਸੱਤ ਸੌ ਕਰੋੜ ਰੁਪਏ, ਉਹ ਵੀ ਇੱਕ ਸਾਲ ਦਾ। ਪਰ ਤੁਸੀਂ ਇਹ ਸੋਚੋ ਕਿ ਸੋਚ ਕੇ ਹੈਰਾਨ ਹੋਵੋਗੇ ਕਿ ਸ਼ੋਹਰਤ ਦੀ ਇੰਨੀ ਉਚਾਈ ਤੇ ਬੈਠੇ ਇਸ ਇਨਸਾਨ ਦਾ ਬਚਪਨ ਟੀਨ ਦੀ ਇੱਕ ਟਪਕਦੀ ਹੋਈ ਛੱਤ ਦੇ ਥੱਲੇ ਬੀਤਿਆ। ਅੱਜ ਅਸੀਂ ਤੁਹਾਨੂੰ ਰੋਨਾਲਡੋ ਦੀ ਜ਼ਿੰਦਗੀ ਦੇ ਉਹਨਾਂ ਪਹਿਲੂਆਂ ਦੇ ਬਾਰੇ ਦੱਸਾਂਗੇ ਜਿਨ੍ਹਾਂ ਦੇ ਬਾਰੇ ਸ਼ਾਇਦ ਤੁਹਾਨੂੰ ਪਤਾ ਨਹੀਂ ਹੋਵੇਗਾ। ਰੋਨਾਲਡੋ ਦਾ ਜਨਮ ਪੰਜ ਫਰਵਰੀ ਉੱਨੀ ਸੌ ਪਚਾਸੀ ਨੂੰ ਪੁਰਤਗਾਲ ਦੇ ਸ਼ਹਿਰ ਅੰਚਲ ਵਿੱਚ ਹੋਇਆ। ਰੋਨਾਲਡੋ ਪੁਰਤਗਾਲ ਦੀ ਨੈਸ਼ਨਲ ਫੁੱਟਬਾਲ ਟੀਮ ਦੇ ਕੈਪਟਨ ਵੀ ਰਹੇ ਹਨ, ਲੇਕਿਨ ਹਮੇਸ਼ਾ ਤੋਂ ਹੀ ਕ੍ਰਿਸਟੀਆਨੋ ਦੀ ਜ਼ਿੰਦਗੀ ਐਵੇਂ ਦੀ ਨਹੀਂ ਸੀ। ਇੱਥੋਂ ਤੱਕ ਪਹੁੰਚਣ ਦਾ ਸਫ਼ਰ ਕਿਸੇ ਫਿਲਮ ਤੋਂ ਘੱਟ ਨਹੀਂ ਸੀ। ਕਿਹਾ ਜਾਂਦਾ ਹੈ ਕਿ ਬਚਪਨ ਦੇ ਵਿੱਚ ਰੋਨਾਲਡੋ ਇੱਕ ਟੀਨ ਵਾਲੀ ਛੱਤ ਦੇ ਥੱਲੇ ਰਿਹਾ ਕਰਦੇ ਸੀਗੇ। ਉਹਨਾਂ ਤੋਂ ਇਲਾਵਾ ਉਹਨਾਂ ਦੇ ਪਰਿਵਾਰ ਵਿੱਚ ਇੱਕ ਭੈਣ, ਦੋ ਭਰਾ ਤੇ ਮਾਤਾ ਪਿਤਾ ਸੀ। ਇੱਕ ਸਧਾਰਨ ਜਿਹੇ ਪਰਿਵਾਰ ਵਿੱਚ ਜੰਮੇ ਕ੍ਰਿਸਟੀਆਨੋ ਦੇ ਪਿਤਾ ਪੁਰਤਗਾਲ ਦੇ ਵਿੱਚ ਹੀ ਨਗਰ ਨਿਗਮ ਦੇ ਵਿੱਚ ਮਾਲੀ ਦੇ ਤੌਰ ਤੇ ਕੰਮ ਕਰਦੇ ਸੀ। ਉਹ ਪਾਰਕ ਦੇ ਵਿੱਚ ਪੌਦਿਆਂ ਦੀ ਕਟਾਈ ਛਟਾਈ ਤੇ ਉਹਨਾਂ ਨੂੰ ਪਾਣੀ ਦੇ ਕੇ ਪੌਦਿਆਂ ਨੂੰ ਹਰਾ ਰੱਖਣ ਦਾ ਕੰਮ ਕਰਦੇ ਸੀ। ਛੋਟੀ ਉਮਰ ਦੇ ਵਿੱਚ ਹੀ ਰੋਨਾਲਡੋ ਨੇ ਫੁੱਟਬਾਲ ਖੇਲਣਾ ਸ਼ੁਰੂ ਕਰ ਦਿੱਤਾ ਅਤੇ ਉਸ ਨੂੰ ਫੁੱਟਬਾਲ ਨਾਲ ਬਹੁਤ ਜ਼ਿਆਦਾ ਪਿਆਰ ਸੀ। ਰੋਨਾਲਡੋ ਦੀ ਐਵੇਂ ਦੀ ਲਗਨ ਦੇਖ ਕੇ ਸਿਰਫ ਅੱਠ ਸਾਲ ਦੀ ਉਮਰ ਦੇ ਵਿੱਚ ਹੀ ਉਸ ਨੂੰ ਫੁੱਟਬਾਲ ਦੇ ਐਡਲੀਨੋ ਕਲੱਬ ਦੇ ਵਿੱਚ ਚੁਣ ਲਿਆ ਗਿਆ। ਰੋਨਾਲਡੋ ਦੀ ਮਾਤਾ ਦਾ ਨਾਮ ਮਰੀਆ ਹੈ। ਉਹਨਾਂ ਦੀ ਮਾਤਾ ਉਸ ਨੂੰ ਕਰਾਈ ਬੇਬੀ ਕਹਿ ਕੇ ਬੁਲਾਇਆ ਕਰਦੇ ਸੀ, ਕਿਉਂਕਿ ਰੋਨਾਲਡੋ ਜਦੋਂ ਵੀ ਗੇਮ ਖੇਲਦਾ ਤੇ ਹਾਰ ਜਾਂਦਾ, ਜੇਕਰ ਹਾਰ ਜਾਂਦਾ ਤਾਂ ਰੋਣ ਲੱਗ ਜਾਂਦਾ ਸੀਗਾ ਗਰਾਊਂਡ ਦੇ ਵਿੱਚ ਹੀ। ਰੋਨਾਲਡੋ ਨੂੰ ਸਕੂਲ ਵਿੱਚ ਹਮੇਸ਼ਾ ਕਲਾਸ ਤੋਂ ਜ਼ਿਆਦਾ ਗਰਾਊਂਡ ਦੇ ਵਿੱਚ ਦੇਖਿਆ ਜਾਂਦਾ ਸੀ। ਕ੍ਰਿਸਟੀਆਨੋ ਨੂੰ ਫੁੱਟਬਾਲ ਨਾਲ ਇੰਨਾ ਜ਼ਿਆਦਾ ਲਗਾਅ ਸੀ ਕਿ ਇੰਨੀ ਜ਼ਿਆਦਾ ਵਧੀਆ ਫੁੱਟਬਾਲ ਖੇਲਣ ਲੱਗ ਗਿਆ ਸੀ ਕਿ ਨੌਂ ਸਾਲ ਦੀ ਉਮਰ ਦੇ ਵਿੱਚ ਹੀ ਕ੍ਰਿਸਟੀਆਨੋ ਨੂੰ ਪੁਰਤਗਾਲ ਦੀ ਸਭ ਤੋਂ ਵੱਡੀ ਫੁੱਟਬਾਲ ਅਕੈਡਮੀ ਨੇ ਆਪਣਾ ਮੈਂਬਰ ਬਣਾ ਲਿਆ ਸੀ।
ਪੁਰਤਗਾਲ ਦੇ ਸਭ ਤੋਂ ਵੱਡੇ ਸਪੋਰਟਸ ਕਲੱਬ ਵਿੱਚ ਸਿਲੈਕਟ ਹੋਣ ਤੋਂ ਬਾਅਦ ਕ੍ਰਿਸਟੀਆਨੋ ਇੱਥੇ ਲਗਾਤਾਰ ਦੋ ਸਾਲ ਤੱਕ ਖੇਡਦੇ ਰਹੇ। ਕ੍ਰਿਸਟੀਆਨੋ ਨੇ ਦੱਸਿਆ ਕਿ ਆਪਣੇ ਪਹਿਲੇ ਗੇਮ ਲਈ ਉਹ ਆਪਣੇ ਦੋਸਤ ਅਲਬਰਟ ਫਰਨੈਂਟੋ ਦੇ ਸ਼ੁਕਰਗੁਜ਼ਾਰ ਰਹਿਣਗੇ। ਰੋਨਾਲਡੋ ਨੇ ਅਲਬਰਟ ਰੋਨਾਲਡੋ ਤੇ ਅਲਬਰਟ ਇੱਕ ਹੀ ਸਪੋਰਟਸ ਕਲੱਬ ਵਾਸਤੇ ਖੇਡਦੇ ਸੀ। ਇੱਕ ਦਿਨ ਜਦੋਂ ਸਪੋਰਟਿੰਗ ਲਿਸਬਨ ਨੇ ਆਫੀਸ਼ੀਅਲੀ ਉਹਨਾਂ ਦੇ ਟਰਾਇਲ ਲੈਣੇ ਸ਼ੁਰੂ ਕੀਤੇ ਤੇ ਉਹ ਟਰਾਇਲ ਲੈਣ ਆਏ ਸੀ, ਤਾਂ ਉਹਨਾਂ ਨੇ ਸਾਫ਼ ਕਿਹਾ ਕਿ ਜੋ ਵੀ ਸਭ ਤੋਂ ਜ਼ਿਆਦਾ ਗੋਲ ਕਰੂਗਾ, ਉਹਨੂੰ ਅਸੀਂ ਆਪਣੀ ਅਕੈਡਮੀ ਦੇ ਵਿੱਚ ਐਡਮਿਸ਼ਨ ਦੇਵਾਂਗੇ। ਰੋਨਾਲਡੋ ਦੀ ਟੀਮ ਇੱਕ ਇਹ ਮੈਚ ਤਿੰਨ ਜ਼ੀਰੋ ਤੋਂ ਜੀਤ ਜਾਂਦੀ ਹੈ, ਜਿਸ ਵਿੱਚ ਪਹਿਲਾ ਗੋਲ ਰੋਨਾਲਡੋ ਤੇ ਦੂਜਾ ਉਹਦੇ ਹੀ ਦੋਸਤ ਅਲਬਰਟ ਨੇ ਮਾਰਿਆ। ਉਹ ਤੀਜਾ ਗੋਲ ਸੀ ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਤੀਜਾ ਗੋਲ ਕਰਨ ਵਾਸਤੇ ਗੋਲ ਨੂੰ ਅਲਬਰਟ ਗੋਲਕੀਪਰ ਦੇ ਨੇੜੇ ਲੈ ਕੇ ਜਾ ਚੁੱਕੇ ਸੀ। ਉਹ ਗੋਲ ਕਰਨ ਵਾਸਤੇ ਅਲਬਰਟ ਨੇ ਫੁੱਟਬਾਲ ਨੂੰ ਹਲਕਾ ਜਿਹਾ ਪੁਸ਼ ਹੀ ਕਰਨਾ ਸੀ, ਪਰ ਉਹਨਾਂ ਨੇ ਅਜਿਹਾ ਕੀਤਾ ਨਹੀਂ, ਬਲਕਿ ਫੁੱਟਬਾਲ ਨੂੰ ਰੋਨਾਲਡੋ ਨੂੰ ਪਾਸ ਕਰ ਦਿੱਤਾ। ਉਸ ਤੋਂ ਬਾਅਦ ਰੋਨਾਲਡੋ ਨੇ ਗੋਲ ਗੋਲ ਕਰ ਦਿੱਤਾ। ਅਕੈਡਮੀ ਦੇ ਵਿੱਚ ਐਡਮਿਸ਼ਨ ਵੀ ਲੈ ਲਿਆ ਰੋਨਾਲਡੋ ਨੇ। ਬਾਅਦ ਵਿੱਚ ਪੁੱਛਿਆ ਗਿਆ, ਰੋਨਾਲਡੋ ਨੇ ਅਲਬਰਟ ਨੂੰ ਪੁੱਛਿਆ ਕਿ ਤੂੰ ਐਵੇਂ ਕਿਉਂ ਕੀਤਾ, ਤਾਂ ਉਹਨੇ ਕਿਹਾ ਕਿ ਤੂੰ ਮੇਰੇ ਤੋਂ ਬਹੁਤ ਜ਼ਿਆਦਾ ਬਿਹਤਰੀਨ ਫੁੱਟਬਾਲ ਖਿਡਾਰੀ ਹੈ। ਇਸ ਤੋਂ ਬਾਅਦ ਰੋਨਾਲਡੋ ਤੇ ਅਲਬਰਟ ਦੀ ਦੋਸਤੀ ਹੋਰ ਵੀ ਜ਼ਿਆਦਾ ਗਹਿਰੀ ਹੋ ਗਈ। ਇਸ ਤੋਂ ਬਾਅਦ ਪੁਰਤਗਾਲ ਦੇ ਵੱਡੇ ਸਪੋਰਟਸ ਮੈਂਬਰਾਂ ਨੇ ਰੋਨਾਲਡੋ ਨੂੰ ਪੰਦਰਾਂ ਪਾਉਂਡ ਵਿੱਚ ਸਾਈਨ ਕਰ ਲਿਆ। ਇਹ ਕਲੱਬ ਪੁਰਤਗਾਲ ਦੀ ਰਾਜਧਾਨੀ ਲਿਸਬਨ ਵਿੱਚ ਸੀ ਔਰ ਇਸ ਕਰਕੇ ਬਾਰਾਂ ਸਾਲ ਦੀ ਉਮਰ ਦੇ ਵਿੱਚ ਹੀ ਰੋਨਾਲਡੋ ਨੂੰ ਆਪਣਾ ਪਰਿਵਾਰ ਛੱਡ ਕੇ ਪੁਰਤਗਾਲ ਦੀ ਰਾਜਧਾਨੀ ਲਿਸਬਨ ਦੇ ਵਿੱਚ ਜਾਣਾ ਪਿਆ। ਆਪਣੇ ਪਰਿਵਾਰ ਨੂੰ ਛੱਡ ਕੇ ਜਾਣ ਦਾ ਰੋਨਾਲਡੋ ਨੂੰ ਬਹੁਤ ਜ਼ਿਆਦਾ ਦੁੱਖ ਹੋਇਆ। ਜਦੋਂ ਰੋਨਾਲਡੋ ਪੰਦਰਾਂ ਸਾਲ ਦਾ ਹੋਇਆ ਤਾਂ ਇਹਨਾਂ ਦੇ ਮਾਤਾ-ਪਿਤਾ ਨੂੰ ਪਤਾ ਲੱਗਿਆ ਕਿ ਰੋਨਾਲਡੋ ਦੇ ਮਨ ਵਿੱਚ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਚੱਲ ਰਹੀ ਹੈ। ਉਹ ਪਰੇਸ਼ਾਨੀ ਕੀ ਸੀ? ਉਸ ਤੋਂ ਬਾਅਦ ਰੋਨਾਲਡੋ ਨੂੰ ਡਾਕਟਰ ਕੋਲ ਲੈ ਕੇ ਜਾਇਆ ਗਿਆ ਤੇ ਡਾਕਟਰ ਨੇ ਦੱਸਿਆ ਕਿ ਉਹਨਾਂ ਦੇ ਹਾਰਟ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਹੈ ਤੇ ਡਾਕਟਰ ਨੇ ਉਹਨਾਂ ਨੂੰ ਫੁੱਟਬਾਲ ਖੇਲਣ ਤੋਂ ਮਨਾ ਕਰ ਦਿੱਤਾ। ਡਾਕਟਰ ਨੇ ਕਿਹਾ ਕਿ ਜਾਂ ਤਾਂ ਰੋਨਾਲਡੋ ਦੀ ਹਾਰਟ ਦੀ ਸਰਜਰੀ ਕਰਨੀ ਪਊਗੀ ਜਾਂ ਫਿਰ ਉਹਨਾਂ ਨੂੰ ਹਮੇਸ਼ਾ ਵਾਸਤੇ ਫੁੱਟਬਾਲ ਖੇਲਣਾ ਛੱਡਣਾ ਪਊਗਾ। ਫੁੱਟਬਾਲ ਫੀਲਡ ਦੇ ਵਿੱਚ ਸਾਰਾ ਦਿਨ ਗੁਜ਼ਾਰਨ ਵਾਸਤੇ ਵਾਲੇ ਰੋਨਾਲਡੋ ਨੂੰ ਫੁੱਟਬਾਲ ਦਾ ਖੇਲਣਾ ਬਿਲਕੁਲ ਫੁੱਟਬਾਲ ਨਾ ਖੇਲਣਾ ਬਿਲਕੁਲ ਵੀ ਪਸੰਦ ਨਹੀਂ। ਇਸ ਲਈ ਰੋਨਾਲਡੋ ਨੇ ਦੂਜਾ ਰਸਤਾ ਚੁਣਿਆ ਤੇ ਡਾਕਟਰ ਨੂੰ ਆਪਣੇ ਹਾਰਟ ਦੀ ਸਰਜਰੀ ਕਰਨ ਵਾਸਤੇ ਕਿਹਾ। ਇਸ ਸਰਜਰੀ ਦੇ ਵਿੱਚ ਜਾਨ ਦਾ ਜਾਨ ਜਾਣ ਦਾ ਵੀ ਖਤਰਾ ਸੀ। ਇਸ ਸਰਜਰੀ ਤੋਂ ਰਿਕਵਰ ਹੋਣ ਤੋਂ ਬਾਅਦ ਰੋਨਾਲਡੋ ਦੁਬਾਰਾ ਤੋਂ ਫੁੱਟਬਾਲ ਖੇਲਣ ਵਾਸਤੇ ਤਿਆਰ ਹੋ ਚੁੱਕੇ ਸੀ। ਇਸ ਤੋਂ ਬਾਅਦ ਰੋਨਾਲਡੋ ਦੀ ਜ਼ਿੰਦਗੀ ਦੇ ਵਿੱਚ ਇੱਕ ਹੋਰ ਬਹੁਤ ਵੱਡਾ ਦੁੱਖ ਆਇਆ ਜਦੋਂ ਉਹਨਾਂ ਦੇ ਪਿਤਾ ਦੀ ਡੈਥ ਹੋ ਜਾਂਦੀ, ਕਿਉਂਕਿ ਰੋਨਾਲਡੋ ਆਪਣੇ ਪਿਤਾ ਦੇ ਦਿਲ ਦੇ ਬਹੁਤ ਜ਼ਿਆਦਾ ਕਰੀਬ ਸੀ, ਸਾਰਾ ਕੁਝ ਉਹਨਾਂ ਨਾਲ ਸ਼ੇਅਰ ਕਰਿਆ ਕਰਦੇ ਸੀਗੇ। ਸ਼ਰਾਬ ਪੀਣ ਕਰਕੇ ਉਹਨਾਂ ਦੇ ਪਿਤਾ ਦੀ ਡੈਥ ਹੋ ਗਈ। ਇਸ ਕਰਕੇ ਅੱਜ ਤੱਕ ਰੋਨਾਲਡੋ ਨੇ ਕਦੇ ਵੀ ਸ਼ਰਾਬ ਨੂੰ ਹੱਥ ਨਹੀਂ ਲਾਇਆ। ਉਹਨਾਂ ਦੇ ਪਿਤਾ ਦੀ ਪਿਤਾ ਹੀ ਇਕਲੌਤੇ ਘਰ ਨੂੰ ਚ ਕਮਾਉਣ ਵਾਲੇ ਸਦੱਸਿਆ ਸੀ। ਉਹਨਾਂ ਦੇ ਪਿਤਾ ਦੇ ਚਲੇ ਜਾਣ ਤੋਂ ਬਾਅਦ ਉਹਨਾਂ ਦੇ ਘਰ ਦੀ ਆਰਥਿਕ ਸਥਿਤੀ ਬਹੁਤ ਜ਼ਿਆਦਾ ਖਰਾਬ ਹੋਣ ਲੱਗੀ। ਰੋਨਾਲਡੋ ਦੀ ਮਾਤਾ ਨੂੰ ਦੂਜਿਆਂ ਦੇ ਘਰੇ ਜਾ ਕੇ ਕੰਮ ਕਰਨਾ ਪੈਂਦਾ ਸੀ। ਆਪਣੇ ਪਰਿਵਾਰ ਦਾ ਕੁਝ ਗੁਜ਼ਾਰਾ ਕਰਨ ਲਈ। ਪਰ ਰੋਨਾਲਡੋ ਨੇ ਇਹਨਾਂ ਸਭ ਪਰੇਸ਼ਾਨੀਆਂ ਤੋਂ ਜੂਝਦੇ ਹੋਏ ਆਪਣੀ ਫੁੱਟਬਾਲ ਦੀ ਗੇਮ ਨੂੰ ਜਾਰੀ ਰੱਖਿਆ। ਬਹੁਤ ਜ਼ਿਆਦਾ ਹਾਰਡ ਵਰਕ ਕਰਨ ਤੋਂ ਬਾਅਦ ਅੱਗੇ ਜਾ ਕੇ ਰੋਨਾਲਡੋ ਇੱਕ ਬਹੁਤ ਬਿਹਤਰੀਨ ਖਿਡਾਰੀ ਦੇ ਰੂਪ ਵਿੱਚ ਉੱਭਰੇ। ਰੋਨਾਲਡੋ ਨੇ ਆਪਣਾ ਪਹਿਲਾ ਕਲੱਬ ਮੈਚ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਖੇਡਿਆ ਵਧੀਆ ਖੇਡਿਆ। ਵਧੀਆ ਗੇਮ ਖੇਡਣ ਕਰਕੇ ਇਸ ਮੈਚ ਤੋਂ ਰੋਨਾਲਡੋ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ, ਯਾਨੀ ਕਿ ਸਤਾਰਾਂ ਸਾਲ ਦੀ ਉਮਰ ਤੇ ਇੰਨਾ ਵੱਡਾ ਮੈਚ। ਦੋ ਹਜ਼ਾਰ ਤਿੰਨ ਦੇ ਵਿੱਚ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਰੋਨਾਲਡੋ ਨੂੰ English football club Manchester United ਨੇ ਸਤਾਰਾਂ ਮਿਲੀਅਨ ਅਮਰੀਕੀ ਡਾਲਰ ਦੇ ਵਿੱਚ ਸਾਈਨ ਕੀਤਾ। ਹਾਲਾਂਕਿ ਇਸ ਕਲੱਬ ਦੇ ਵਿੱਚ ਉਹਨਾਂ ਨੇ ਜਰਸੀ ਨੰਬਰ ਅਠਾਈ ਦੀ ਡਿਮਾਂਡ ਕੀਤੀ ਸੀ, ਪਰ ਉਹਨਾਂ ਨੂੰ ਨੰਬਰ ਮਿਲਿਆ ਸੱਤ। ਹਾਲੇ ਤੱਕ ਉਹਨਾਂ ਦੀ ਜਰਸੀ ਦਾ ਨੰਬਰ ਹੈ ਸੱਤ। ਮੈਨਚੈਸਟਰ ਕਲੱਬ ਜੁਆਇਨ ਕਰਨ ਤੋਂ ਬਾਅਦ ਉਹਨਾਂ ਨੇ ਐਫ ਏ ਕਲੱਬ ਜੀਤ ਜੀਤ ਤੋਂ ਸ਼ੁਰੂਆਤ ਕੀਤੀ। ਇਸ ਤੋਂ ਬਾਅਦ ਤਾਂ ਉਹਨਾਂ ਨੇ ਤਿੰਨ ਪ੍ਰੀਮੀਅਮ ਲੀਗ ਟਾਈਟਲ ਤੇ ਇੱਕ ਫੀਫਾ ਵਰਲਡ ਕੱਪ ਵੀ ਆਪਣੀ ਟੀਮ ਨੂੰ ਜਿਤਾਇਆ। ਇਸ ਤੋਂ ਬਾਅਦ ਦੋ ਹਜ਼ਾਰ ਨੌਂ ਦੇ ਵਿੱਚ ਰੀਅਲ ਮੈਡਰਿਡ ਸਪੋਰਟਸ ਕਲੱਬ ਨੇ cristanio ronaldo ਨੂੰ ਮੈਨਚੈਸਟਰ ਯੂਨਾਈਟਿਡ ਤੋਂ ਇੱਕ ਸੌ ਬੱਤੀ ਡਾਲਰ ਦੇ ਕੇ ਆਪਣੀ ਟੀਮ ਦੇ ਵਿੱਚ, ਯਾਨੀ ਕਿ ਇੱਕ ਸੌ ਬੱਤੀ ਮਿਲੀਅਨ ਡਾਲਰ ਦੇ ਕੇ ਆਪਣੀ ਟੀਮ ਦੇ ਵਿੱਚ ਸ਼ਾਮਿਲ ਕਰ ਲਿਆ। ਇਹ ਕਿਸੇ ਵੀ ਖਿਡਾਰੀ ਵਾਸਤੇ ਉਸ ਟਾਈਮ ਦਾ ਸਭ ਤੋਂ ਵੱਡਾ ਐਸੋਸੀਏਸ਼ਨ ਟ੍ਰਾਂਸਫਰ ਸੀ। ਰੀਅਲ ਮੈਡਰਿਡ ਦਾ ਇਹ ਕੰਟਰੈਕਟ ਦੋ ਹਜ਼ਾਰ ਨੌਂ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਸੀ। ਇਸ ਦੌਰਾਨ ਵੀ ਉਹਨਾਂ ਦੀ ਗੇਮ ਦਾ ਲੈਵਲ ਤੇ ਸ਼ੋਹਰਤ ਬਹੁਤ ਜ਼ਿਆਦਾ ਵੱਧਦੀ ਗਈ। ਰੀਅਲ ਮੈਡਰਿਡ ਦੇ ਵਿੱਚ ਰਹਿੰਦੇ ਹੋਏ ਰੋਨਾਲਡੋ ਨੇ ਲਗਭਗ ਪੰਦਰਾਂ ਟਰੋਫੀਆਂ ਜਿੱਤੀਆਂ। ਦੋ ਹਜ਼ਾਰ ਅਠਾਰਾਂ ਦੇ ਵਿੱਚ ਰੋਨਾਲਡੋ ਨੂੰ ਇਟਲੀ ਦੇ ਫੁੱਟਬਾਲ ਕਲੱਬ ਜੁਵੈਂਟਸ ਨੇ ਹਜ਼ਾਰ ਸੌ ਮਿਲੀਅਨ ਪਾਉਂਡ ਦੇ ਵਿੱਚ ਸਾਈਨ ਕਰ ਲਿਆ। ਇਹ ਫੁੱਟਬਾਲ ਦੀ ਹਿਸਟਰੀ ਦੇ ਵਿੱਚ ਸਭ ਤੋਂ ਮਹਿੰਗਾ ਕੰਟਰੈਕਟ ਸੀ। ਕ੍ਰਿਸਟੀਆਨੋ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਬਹੁਤ ਸਾਰੇ ਟਾਈਟਲ ਤੇ ਬਹੁਤ ਸਾਰੇ ਅਵਾਰਡ ਵੀ ਮਿਲ ਚੁੱਕੇ ਨੇ। ਦੋ ਹਜ਼ਾਰ ਸੋਲਾਂ ਤੇ ਸਤਾਰਾਂ ਦੇ ਵਿੱਚ ਰੋਨਾਲਡੋ ਵਰਲਡ ਦੇ ਹਾਈਐਸਟ ਪੇਡ ਐਥਲੀਟ ਸੀ। ਉਹ ਵਰਲਡ ਦੀ ਟਾਈਮ ਮੈਗਜ਼ੀਨ ਦੇ ਵਿੱਚ ਹੰਡਰਡ ਮੋਸਟ ਇਨਫਲੂਐਂਸ਼ੀਅਲ ਪੀਪਲ ਦੇ ਲਿਸਟ ਦੇ ਵਿੱਚ ਵੀ ਸ਼ਾਮਿਲ ਹਨ। ਰੋਨਾਲਡੋ ਇਕੱਲੇ ਹੀ ਐਵੇਂ ਦੇ ਖਿਡਾਰੀ ਨੇ ਜਿਨ੍ਹਾਂ ਨੇ ਵਰਲਡ ਦੇ ਪੰਜ ਟਾਈਟਲ ਲੀਗ ਤੇ ਖਿਤਾਬ ਜਿੱਤੇ ਹਨ। cristanio ronaldo ਆਪਣੇ ਜੀਵਨ ਦੀ ਸਾਰੀ ਕਮਾਈ ਸਿਰਫ ਆਪਣੇ ਤੇ ਹੀ ਨਹੀਂ ਖਰਚ ਕਰਦੇ, ਸਮਾਜ ਸੇਵਾ ਦੇ ਕੰਮ, ਗਰੀਬਾਂ ਗਰੀਬ ਤੇ ਮਜਬੂਰ ਲੋਕਾਂ ਦੀ ਸੇਵਾ ਕਰਦੇ ਹਨ। ਕਿਹਾ ਜਾਂਦਾ ਹੈ ਕਿ cristanio ronaldo ਇੱਕ ਅਨਾਥ ਆਸ਼ਰਮ ਚਲਾਉਂਦੇ ਹਨ, ਜਿਸ ਵਿੱਚ ਛੇ ਸੌ ਤੋਂ ਜ਼ਿਆਦਾ ਬੱਚਿਆਂ ਦਾ ਖਰਚਾ ਉਹ ਖੁਦ ਉਠਾਉਂਦੇ ਹਨ। ਰੋਨਾਲਡੋ ਦੀ ਇੱਕ ਚੰਗੀ ਆਦਤ ਇਹ ਹੈ ਕਿ ਹਮੇਸ਼ਾ ਸ਼ਰਾਬ ਤੇ ਸਿਗਰਟ ਤੋਂ ਦੂਰ ਰਹਿੰਦੇ ਹਨ। ਅੱਜ ਰੋਨਾਲਡੋ ਦੀ ਸਫਲਤਾ ਉਸ ਮੁਕਾਮ ਤੇ ਪਹੁੰਚ ਚੁੱਕੀ ਹੈ ਜਿੱਥੇ ਪਹੁੰਚਣਾ ਹਰ ਇੱਕ ਖਿਡਾਰੀ, ਹਰ ਇੱਕ ਪਰਸਨ ਦਾ ਸੁਪਨਾ ਹੁੰਦਾ ਹੈ। ਇਸ ਕਰਕੇ ਤੁਸੀਂ ਜਿਹੜੇ ਵੀ ਫੀਲਡ ਦੇ ਵਿੱਚ ਕੰਮ ਕਰਦੇ ਹੋ ਤਾਂ ਉਸ ਵੀ ਉਸ ਵਿੱਚ ਫੁੱਲ ਮਿਹਨਤ ਕਰੋ, ਠੀਕ ਹੈ ਜੀ, ਤੇ ਉਚਾਈ ਦਾ ਮੁਕਾਮ ਜ਼ਰੂਰ ਛੂ ਲਵੋਗੇ ਇੱਕ ਦਿਨ। ਧੰਨਵਾਦ।